ਸਭ ਤੋਂ ਪਹਿਲਾਂ Punjabi Guru Upay ਚੈਨਲ ਤੇ ਆਈ ਸਭ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੰਗਤ ਜੀ, ਅੱਜ ਅਸੀਂ ਇੱਕ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ। ਅਜਿਹੇ ਉਪਾਅ ਵੀ ਨਾਲ ਹੀ ਦੱਸਾਂਗੇ ਜਿਸ ਨਾਲ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਉਹਨਾਂ ਦਾ ਬਹੁਤ ਚੰਗਾ ਪ੍ਰਭਾਵ ਦੇਖਣ ਨੂੰ ਮਿਲੇਗਾ ਜੀ। ਸੰਗਤ ਜੀ, ਅੱਜ ਦੀ ਜਾਣਕਾਰੀ ਇਹ ਹੈ ਕਿ ਸਾਨੂੰ ਵੀਰਵਾਰ ਵਾਲੇ ਦਿਨ ਕੀ ਕਰਨਾ ਚਾਹੀਦਾ ਹੈ ਅਤੇ ਕਿਹੜੇ ਉਹ ਕੰਮ ਹਨ ਜੋ ਕਿ ਸਾਨੂੰ ਵੀਰਵਾਰ ਵਾਲੇ ਦਿਨ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ ਜੀ। ਸੰਗਤ ਜੀ, ਕੋਈ ਵੀ ਕੰਮ ਹੋਵੇ, ਕੋਈ ਵੀ ਗਤੀਵਿਧੀਆਂ ਹੋਣ, ਭਾਵੇਂ ਅਸੀਂ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਹਾਂ ਜੀ, ਉਹ ਕੰਮ ਆਪਣੇ ਧਰਮ ਦੇ ਹਿਸਾਬ ਨਾਲ ਹੀ ਕਰਨੇ ਪੈਂਦੇ ਹਨ। ਪਰ ਕਈ ਵਾਰ ਸੰਗਤ ਜੀ, ਜਾਣੇ ਅਣਜਾਣੇ ਵਿੱਚ ਸਾਡੇ ਤੋਂ ਕਈ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਹਨ ਜਾਂ ਅਜਿਹੇ ਕੰਮ ਜੋ ਕਿ ਗਲਤ ਦਿਨਾਂ ਵਿੱਚ ਸਾਡੇ ਤੋਂ ਹੋ ਜਾਂਦੇ ਹਨ, ਜਿਨ੍ਹਾਂ ਦਾ ਸਾਨੂੰ ਚੰਗਾ ਫਲ ਮਿਲਣ ਦੀ ਬਜਾਏ ਉਸ ਦਾ ਨੁਕਸਾਨ ਸਾਨੂੰ ਅਤੇ ਸਾਡੇ ਪਰਿਵਾਰ ਨੂੰ ਦੇਖਣ ਨੂੰ ਮਿਲਦਾ ਹੈ ਜੀ। ਸੰਗਤ ਜੀ, ਵੀਰਵਾਰ ਵਾਲੇ ਦਿਨ ਨੂੰ ਹਫ਼ਤੇ ਦਾ ਬੜਾ ਹੀ ਮਹੱਤਵਪੂਰਨ ਦਿਨ ਮੰਨਿਆ ਜਾਂਦਾ ਹੈ ਜੀ। ਇਹ ਵੀਰਵਾਰ ਦਾ ਦਿਨ ਸਾਨੂੰ ਸਿਰਫ ਇੱਕ ਗਲਤੀ ਕਰਕੇ ਅਰਸ਼ ਤੋਂ ਫਰਸ਼ ਤੇ ਲਿਆ ਸਕਦਾ ਹੈ ਜੀ। ਸੰਗਤ ਜੀ, ਇਹ ਦਿਨ ਗ੍ਰਹਿਾਂ ਦੇ ਹਿਸਾਬ ਨਾਲ ਬ੍ਰਹਿਸਪਤੀ ਗ੍ਰਹਿ ਨਾਲ ਚੰਗਾ ਸੰਬੰਧ ਰੱਖਦਾ ਹੈ ਜੀ ਅਤੇ ਇਸ ਨੂੰ ਵਿਸ਼ਨੂੰ ਮਹਾਰਾਜ ਦਾ ਦਿਨ ਵੀ ਕਿਹਾ ਜਾਂਦਾ ਹੈ ਜੀ। ਇਸ ਕਰਕੇ ਜੇਕਰ ਸੰਗਤ ਜੀ ਸਾਡੇ ਦਿਨ ਸਹੀ ਨਹੀਂ ਚੱਲ ਰਹੇ, ਧਨ ਦੀ ਕਮੀ ਵਾਰ-ਵਾਰ ਘਰ ਵਿੱਚ ਆ ਰਹੀ ਹੈ, ਤਾਂ ਇਹ ਯਕੀਨਨ ਤੌਰ ਤੇ ਸਾਡੀ ਹੀ ਕੀਤੀ ਗਲਤੀ ਦਾ ਸਾਨੂੰ ਅਸਰ ਦਿਖਾਈ ਦੇ ਰਿਹਾ ਹੈ ਜੀ। ਵੀਰਵਾਰ ਵਾਲੇ ਦਿਨ ਕਈ ਅਜਿਹੇ ਕੰਮ ਕਰਕੇ ਅਸੀਂ ਆਪਣੇ ਬੁੱਧ ਨੂੰ ਖੁਸ਼ ਕਰ ਸਕਦੇ ਹਾਂ ਜੀ ਅਤੇ ਜਾਣੇ ਅਣਜਾਣੇ ਵਿੱਚ ਕੀਤੇ ਕੰਮਾਂ ਨਾਲ ਸਾਡਾ ਬੁੱਧ ਖਰਾਬ ਹੋ ਸਕਦਾ ਹੈ। ਸੰਗਤ ਜੀ, ਔਰਤਾਂ ਦੇ ਪੱਖ ਤੋਂ ਦੇਖੀਏ ਤਾਂ ਜੇਕਰ ਔਰਤਾਂ ਦਾ ਵਿਆਹ ਨਹੀਂ ਹੋ ਰਿਹਾ ਤਾਂ ਪੱਕਾ ਉਹਨਾਂ ਦਾ ਬੁੱਧ ਗ੍ਰਹਿ ਖਰਾਬ ਚੱਲ ਰਿਹਾ ਹੋਵੇਗਾ ਅਤੇ ਜੇਕਰ ਵਿਆਹ ਹੋ ਵੀ ਜਾਂਦਾ ਹੈ ਤਾਂ ਅੱਗੇ ਰਿਸ਼ਤੇ ਵਿੱਚ ਲੜਾਈ ਝਗੜੇ ਹੋਣੇ ਲਾਜ਼ਮੀ ਹੋ ਜਾਂਦੇ ਹਨ। ਇਸ ਤਰ੍ਹਾਂ ਦੀਆਂ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਬੁੱਧ ਗ੍ਰਹਿ ਖਰਾਬ ਚੱਲਦੇ ਸਾਨੂੰ ਦੇਖਣ ਨੂੰ ਮਿਲ ਸਕਦੀਆਂ ਹਨ ਜੀ। ਸੰਗਤ ਜੀ, ਬੁੱਧ ਗ੍ਰਹਿ ਧਰਮ ਨਾਲ ਬਹੁਤ ਸਟਰੋਂਗ ਸੰਬੰਧ ਰੱਖਦਾ ਹੈ ਜੀ। ਤੁਸੀਂ ਕਿਸੇ ਵੀ ਧਰਮ ਨਾਲ ਸੰਬੰਧ ਰੱਖ ਸਕਦੇ ਹੋ, ਪਰ ਬੁੱਧ ਗ੍ਰਹਿ ਹਮੇਸ਼ਾ ਤੁਹਾਡੇ ਧਰਮ ਦੇ ਹਿਸਾਬ ਨਾਲ ਹੀ ਆਪਣੀ ਪ੍ਰਤੀਕਿਰਿਆ ਕਰਦਾ ਹੈ ਜੀ। ਇਸ ਕਰਕੇ ਜੇਕਰ ਤੁਸੀਂ ਕਈ ਅਜਿਹੇ ਕੰਮ ਵੀਰਵਾਰ ਵਾਲੇ ਦਿਨ ਕਰ ਦਿੰਦੇ ਹੋ, ਇਹ ਗਲਤੀਆਂ ਤੁਹਾਨੂੰ ਗਰੀਬ ਕਰ ਦੇਣਗੀਆਂ ਜੀ। ਇਹ ਗਰੀਬੀ ਪੈਸੇ ਦੀ ਵੀ ਹੋ ਸਕਦੀ ਹੈ ਅਤੇ ਆਪਣੇ ਅਤੇ ਆਪਣੇ ਪਰਿਵਾਰ ਦੀ ਸਿਹਤ ਦੀ ਗਰੀਬੀ ਵੀ ਹੋ ਸਕਦੀ ਹੈ ਜੀ ਅਤੇ ਆਪਣੇ ਰਿਸ਼ਤਿਆਂ ਵਿੱਚ ਵੀ ਇਸ ਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ ਜੀ। ਇਸ ਕਰਕੇ ਸੰਗਤ ਜੀ, ਕਈ ਅਜਿਹੇ ਕੰਮ ਵੀਰਵਾਰ ਵਾਲੇ ਦਿਨ ਨਹੀਂ ਕਰਨੇ ਜੀ। ਤੁਸੀਂ ਔਰਤ ਹੋਵੋ, ਕੋਈ ਮਰਦ ਹੋਵੋ, ਵਿਦਿਆਰਥੀ ਹੋਵੋ ਜਾਂ ਕੋਈ ਅਜਿਹਾ ਵਿਅਕਤੀ ਜੋ ਇੱਕ ਨੌਕਰੀ ਕਰਦਾ ਹੈ, ਕਿਉਂਕਿ ਸੰਗਤ ਜੀ ਨੌਕਰੀ ਵਿੱਚ ਤਰੱਕੀ ਕਰਨ ਦੇ ਲਈ ਵੀ ਬੁੱਧ ਗ੍ਰਹਿ ਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾ ਕੰਮ ਜੋ ਤੁਸੀਂ ਭੁੱਲ ਕੇ ਵੀ ਵੀਰਵਾਰ ਵਾਲੇ ਦਿਨ ਨਹੀਂ ਕਰਨਾ ਜੀ। ਸੰਗਤ ਜੀ, ਇਹ ਕੰਮ ਔਰਤਾਂ ਲਈ ਹੈ ਜੀ ਕਿ ਤੁਸੀਂ ਵੀਰਵਾਰ ਵਾਲੇ ਦਿਨ ਕੇਸ਼ੀ ਇਸ਼ਨਾਨ ਨਹੀਂ ਕਰਨਾ ਜੀ।
ਅਜਿਹਾ ਮੰਨਿਆ ਜਾਂਦਾ ਹੈ ਕਿ ਵੀਰਵਾਰ ਵਾਲੇ ਦਿਨ ਕੇਸ਼ੀ ਇਸ਼ਨਾਨ ਕਰਨ ਨਾਲ, ਭਾਵ ਕਿ ਆਪਣੇ ਵਾਲਾਂ ਨੂੰ ਧੋਣ ਨਾਲ ਵਿਆਹ ਦੇ ਯੋਗ ਘਟ ਜਾਂਦੇ ਹਨ ਅਤੇ ਅੱਗੇ ਰਿਸ਼ਤਿਆਂ ਵਿੱਚ ਵੀ ਕਾਫੀ ਸਮੱਸਿਆਵਾਂ ਖੜ੍ਹੀਆਂ ਹੋ ਸਕਦੀਆਂ ਹਨ। ਇਸ ਕਰਕੇ ਭੁੱਲ ਕੇ ਵੀ ਵੀਰਵਾਰ ਵਾਲੇ ਦਿਨ ਆਪਣੇ ਵਾਲਾਂ ਨੂੰ ਨਾ ਧੋਵੋ ਜੀ। ਸੰਗਤ ਜੀ, ਵੀਰਵਾਰ ਵਾਲੇ ਦਿਨ ਆਪਣੇ ਨਹੁੰਆਂ ਨੂੰ ਕੱਟਣਾ ਅਤੇ ਆਪਣੇ ਵਾਲਾਂ ਨੂੰ ਕੈਂਚੀ ਲਾਉਣਾ, ਭਾਵ ਕਿ ਵਾਲਾਂ ਨੂੰ ਕਟਾਉਣਾ ਬੜਾ ਹੀ ਅਸ਼ੁਭ ਮੰਨਿਆ ਜਾਂਦਾ ਏ। ਇਸ ਨਾਲ ਬੁਰਾ ਪ੍ਰਭਾਵ ਸਾਡੇ ਜੀਵਨ ਤੇ ਪੈਂਦਾ ਏ ਜੀ ਅਤੇ ਵਿਅਕਤੀ ਦੀ ਉਮਰ ਤੇ ਵੀ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ ਜੀ। ਤੀਸਰੀ ਸਭ ਤੋਂ ਵੱਡੀ ਗਲਤੀ ਜੋ ਕਿ ਸੰਗਤਾਂ ਆਮ ਹੀ ਕਰ ਦਿੰਦੀਆਂ ਹਨ ਅਤੇ ਬਾਅਦ ਵਿੱਚ ਉਹਨਾਂ ਨੂੰ ਅੰਦਾਜ਼ਾ ਵੀ ਨਹੀਂ ਲੱਗਦਾ ਕਿ ਸਾਨੂੰ ਇਹ ਚੀਜ਼ ਬਰਕਤ ਕਿਉਂ ਨਹੀਂ ਦੇ ਰਹੀ। ਸੰਗਤ ਜੀ, ਤੁਸੀਂ ਕਦੇ ਵੀ ਵੀਰਵਾਰ ਵਾਲੇ ਦਿਨ ਕਦੇ ਵੀ ਕੋਈ ਨਵੀਂ ਵਸਤੂ ਨੂੰ ਖਰੀਦ ਕੇ ਨਹੀਂ ਲਿਆਉਣਾ ਜੀ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਉਹ ਨਵੀਂ ਖਰੀਦੀ ਵਸਤੂ ਤੁਹਾਨੂੰ ਕਦੇ ਵੀ ਬਰਕਤ ਨਹੀਂ ਦੇਵੇਗੀ। ਸੰਗਤ ਜੀ, ਸਿਰਫ ਇੱਕ ਦਿਨ ਦੀ ਗੱਲ ਹੁੰਦੀ ਹੈ, ਇਸ ਕਰਕੇ ਭੁੱਲ ਕੇ ਵੀ ਵੀਰਵਾਰ ਵਾਲੇ ਦਿਨ ਨਵੀਂ ਵਸਤੂ ਨਾ ਖਰੀਦੋ ਜੀ। ਵੀਰਵਾਰ ਵਾਲੇ ਦਿਨ ਖਰੀਦੀ ਵਸਤੂ ਹਮੇਸ਼ਾ ਨੁਕਸਾਨ ਦੇਣ ਨੂੰ ਕਾਹਲੀ ਰਹਿੰਦੀ ਹੈ ਜੀ। ਚੌਥੀ ਗਲਤੀ ਜੋ ਕਿ ਸੰਗਤਾਂ ਆਮ ਹੀ ਕਰ ਦਿੰਦੀਆਂ ਹਨ ਕਿ ਜੇਕਰ ਘਰ ਦਾ ਕਿਸੇ ਵੀ ਪ੍ਰਕਾਰ ਦਾ ਕੰਮ ਤੁਸੀਂ ਕਰਵਾਉਂਦੇ ਹੋ ਤਾਂ ਉਸ ਨੂੰ ਵੀਰਵਾਰ ਵਾਲੇ ਦਿਨ ਕਦੇ ਵੀ ਸ਼ੁਰੂ ਨਹੀਂ ਕਰਨਾ ਚਾਹੀਦਾ। ਸੰਗਤ ਜੀ, ਇਹ ਕੰਮ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ ਹੈ। ਕਈ ਵਾਰ ਅਸੀਂ ਘਰ ਨੂੰ ਰੈਨੋਵੇਟ ਕਰਵਾਉਂਦੇ ਹਾਂ ਜਾਂ ਫਿਰ ਘਰ ਨੂੰ ਰੰਗ ਕਰਵਾਉਂਦੇ ਹਾਂ, ਤਾਂ ਇਸ ਤਰ੍ਹਾਂ ਦਾ ਕੰਮ ਵੀਰਵਾਰ ਵਾਲੇ ਦਿਨ ਨੂੰ ਸ਼ੁਰੂ ਕਰਨਾ ਬਹੁਤ ਵੱਡੀ ਗਲਤੀ ਸਾਬਿਤ ਹੋ ਸਕਦੀ ਹੈ। ਇਸ ਕਰਕੇ ਅਗਲੇ ਕੁਝ ਦਿਨਾਂ ਵਿੱਚ ਘਰ ਨੂੰ ਨੁਕਸਾਨ ਹੋਣ ਦਾ ਡਰ ਬਣਿਆ ਰਹਿੰਦਾ ਹੈ ਜੀ। ਸੰਗਤ ਜੀ, ਹੁਣ ਜਾਣਦੇ ਹਾਂ ਕਿ ਅਜਿਹੇ ਉਹ ਕੰਮ ਹਨ ਜੋ ਤੁਸੀਂ ਵੀਰਵਾਰ ਵਾਲੇ ਦਿਨ ਕਰਕੇ ਆਪਣੇ ਘਰ ਦੀਆਂ ਖੁਸ਼ੀਆਂ ਲਿਆ ਸਕਦੇ ਹੋ ਜੀ। ਸਭ ਤੋਂ ਪਹਿਲਾਂ ਤੁਸੀਂ ਕਿਸੇ ਵੀ ਵੀਰਵਾਰ ਵਾਲੇ ਦਿਨ ਇੱਕ ਤੁਲਸੀ ਦਾ ਬੂਟਾ ਘਰ ਵਿੱਚ ਜ਼ਰੂਰ ਲਗਾਉਣਾ ਹੈ ਜੀ। ਤੁਸੀਂ ਪੁਰਾਣੇ ਸਮੇਂ ਵਿੱਚ ਵੀ ਸੰਗਤ ਜੀ ਦੇਖਿਆ ਹੋਵੇਗਾ ਕਿ ਘਰ ਵਿੱਚ ਇੱਕ ਤੁਲਸੀ ਦਾ ਬੂਟਾ ਜ਼ਰੂਰ ਹੁੰਦਾ ਸੀ। ਉਹ ਨਾ ਕੇਵਲ ਘਰ ਵਿੱਚ ਖੁਸ਼ੀਆਂ ਬਣਾਈ ਰੱਖਦਾ ਸੀ, ਨਾਲ ਹੀ ਘਰ ਵਿੱਚ ਨਕਾਰਾਤਮਕ ਸ਼ਕਤੀ ਨੂੰ ਦੂਰ ਕਰਦਾ ਸੀ ਅਤੇ ਨਜ਼ਰਾਂ ਤੋਂ ਵੀ ਬਚਾਈ ਰੱਖਦਾ ਸੀ ਜੀ। ਇਸ ਕਰਕੇ ਵੀਰਵਾਰ ਵਾਲੇ ਦਿਨ ਤੁਲਸੀ ਦਾ ਬੂਟਾ ਆਪਣੇ ਘਰ ਵਿੱਚ ਲਾਉਣਾ ਬਹੁਤ ਹੀ ਲਾਭਦਾਇਕ ਸਾਬਿਤ ਹੋ ਸਕਦਾ ਹੈ। ਦੂਸਰਾ ਕੰਮ ਸੰਗਤ ਜੀ ਜੋ ਤੁਸੀਂ ਜ਼ਰੂਰ ਕਰਨਾ ਹੈ ਕਿ ਜੇਕਰ ਤੁਹਾਡੇ ਘਰ ਵਿੱਚ ਕਿਸੇ ਵੀ ਪ੍ਰਕਾਰ ਦਾ ਕਬਾੜ ਪਿਆ ਹੈ ਤਾਂ ਵੀਰਵਾਰ ਵਾਲੇ ਦਿਨ ਤੁਸੀਂ ਉਸ ਕਬਾੜ ਨੂੰ ਘਰੋਂ ਜ਼ਰੂਰ ਕੱਢ ਦੇਣਾ ਹੈ ਜੀ। ਇਸ ਨਾਲ ਸਾਡੇ ਘਰ ਦੀ ਨਕਾਰਾਤਮਕ ਸ਼ਕਤੀ ਤੁਹਾਡੇ ਘਰ ਨੂੰ ਛੱਡ ਕੇ ਚਲੀ ਜਾਵੇਗੀ। ਸੰਗਤ ਜੀ, ਵੀਰਵਾਰ ਵਾਲੇ ਦਿਨ ਤੁਸੀਂ ਕਈ ਪ੍ਰਕਾਰ ਦੇ ਪੁੰਨ ਕਰਕੇ ਵੀ ਆਪਣੀਆਂ ਖੁਸ਼ੀਆਂ ਨੂੰ ਬਣਾਈ ਰੱਖ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਵੀ ਕੀੜਿਆਂ ਦਾ ਭੌਣ ਹੈ ਜਾਂ ਫਿਰ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੇ ਘਰ ਦੇ ਗੇਟ ਵਿੱਚ ਕੋਈ ਵੀ ਗਊ ਮਾਤਾ ਆਉਂਦੀ ਹੈ ਜਾਂ ਕੋਈ ਵੀ ਕੁੱਤਾ ਜਾਂ ਬਿੱਲੀ ਤੁਹਾਡੇ ਘਰ ਦੇ ਆਸ-ਪਾਸ ਆਉਂਦੇ ਹਨ, ਤਾਂ ਵੀਰਵਾਰ ਵਾਲੇ ਦਿਨ ਉਹਨਾਂ ਨੂੰ ਜ਼ਰੂਰ ਤੁਸੀਂ ਗੁੜ ਦੇ ਨਾਲ 2 ਰੋਟੀਆਂ ਜ਼ਰੂਰ ਖਵਾਉਣੀਆਂ ਹਨ ਜੀ। ਵੀਰਵਾਰ ਵਾਲੇ ਦਿਨ ਕੀਤਾ ਪੁੰਨ ਤੁਹਾਨੂੰ ਹਮੇਸ਼ਾ ਹੀ ਨਕਾਰਾਤਮਕ ਸ਼ਕਤੀ ਤੋਂ ਦੂਰ ਕਰੇਗਾ ਅਤੇ ਤੁਹਾਡੇ ਘਰ ਵਿੱਚ ਅਮਨ ਅਤੇ ਚੈਨ ਲਿਆਉਣ ਵਿੱਚ ਤੁਹਾਡੀ ਮਦਦ ਕਰੇਗਾ ਜੀ। ਕਿਉਂਕਿ ਸੰਗਤ ਜੀ, ਜੇਕਰ ਵੀਰਵਾਰ ਵਾਲੇ ਦਿਨ ਅਸੀਂ ਜ਼ਿਆਦਾ ਪੁੰਨ ਕਰਦੇ ਹਾਂ ਤਾਂ ਇਹ ਮੰਨਿਆ ਜਾਂਦਾ ਹੈ ਕਿ ਅਸੀਂ ਬੁਰੀਆਂ ਸ਼ਕਤੀਆਂ ਨੂੰ ਜਾਂ ਬੁਰੇ ਪ੍ਰਭਾਵ ਜੋ ਸਾਡੇ ਘਰ ਵਿੱਚ ਪੈਦਾ ਹੁੰਦੇ ਹਨ, ਉਹਨਾਂ ਨੂੰ ਅਸੀਂ ਦੂਰ ਕਰਨ ਦੇ ਵਿੱਚ ਜ਼ਿਆਦਾ ਸਫਲ ਹੋ ਸਕਦੇ ਹਾਂ ਜੀ। ਕਿਉਂਕਿ ਸੰਗਤ ਜੀ, ਜਿਵੇਂ ਕਿਹਾ ਜਾਂਦਾ ਹੈ ਕਿ ਲੋਹੇ ਨੂੰ ਲੋਹਾ ਹੀ ਕੱਟਦਾ ਹੈ, ਇਸ ਕਰਕੇ ਵੀਰਵਾਰ ਵਾਲੇ ਦਿਨ ਜ਼ਿਆਦਾ ਨਕਾਰਾਤਮਕ ਸ਼ਕਤੀਆਂ ਪੈਦਾ ਹੁੰਦੀਆਂ ਹਨ ਅਤੇ ਵੀਰਵਾਰ ਵਾਲੇ ਦਿਨ ਹੀ ਜ਼ਿਆਦਾ ਘਾਟਾ ਸਾਨੂੰ ਦੇਖਣ ਨੂੰ ਮਿਲਦਾ ਹੈ। ਇਸੇ ਨਾਲ ਹੀ ਜੇਕਰ ਅਸੀਂ ਵੀਰਵਾਰ ਵਾਲੇ ਦਿਨ ਹੀ ਜ਼ਿਆਦਾ ਪੁੰਨ ਕਰ ਦਿੰਦੇ ਹਾਂ ਤਾਂ ਪਾਪਾਂ ਤੋਂ ਜ਼ਿਆਦਾ ਸਾਡੇ ਪੁੰਨ ਸਾਬਿਤ ਹੋ ਜਾਂਦੇ ਹਨ, ਜਿਸ ਕਰਕੇ ਸਾਡੇ ਘਰੇ ਖੁਸ਼ੀਆਂ ਖੇੜੇ ਬਣੀ ਰਹਿੰਦੇ ਹਨ ਅਤੇ ਅਸੀਂ ਕਿਸੇ ਵੀ ਕੰਮ ਨੂੰ ਜੇਕਰ ਹੱਥ ਪਾਉਂਦੇ ਹਾਂ ਤਾਂ ਉਹ ਸਾਡਾ ਕੰਮ ਸਿਰੇ ਚੜ੍ਹ ਜਾਂਦਾ ਹੈ ਜੀ। ਸੰਗਤ ਜੀ, ਇਸੇ ਨਾਲ ਹੀ ਇੱਕ ਗੱਲ ਜ਼ਰੂਰ ਯਾਦ ਰੱਖਿਓ ਕਿ ਕਈ ਵਾਰ ਕੀ ਹੁੰਦਾ ਹੈ, ਅਸੀਂ ਕਿਸੇ ਤੋਂ ਕੋਈ ਸੈਕਿੰਡ ਹੈਂਡ ਚੀਜ਼ ਖਰੀਦ ਲੈਂਦੇ ਹਾਂ ਤਾਂ ਕਦੇ ਵੀ ਸੰਗਤ ਜੀ ਵੀਰਵਾਰ ਵਾਲੇ ਦਿਨ ਕੋਈ ਵੀ ਚਲਦੀ ਵਸਤੂ ਜੇਕਰ ਤੁਸੀਂ ਘਰ ਵਿੱਚ ਲਿਆਉਣੀ ਹੈ ਤਾਂ ਕਦੇ ਵੀ ਵੀਰਵਾਰ ਵਾਲੇ ਦਿਨ ਉਸ ਨੂੰ ਨਾ ਲਿਆਓ ਜੀ, ਕਿਉਂਕਿ ਪੁਰਾਣੀਆਂ ਚੀਜ਼ਾਂ ਪਈਆਂ ਪਈਆਂ ਹਮੇਸ਼ਾ ਵੀਰਵਾਰ ਵਾਲੇ ਦਿਨ ਆਪਣੇ ਅੰਦਰ ਨਕਾਰਾਤਮਕ ਸ਼ਕਤੀ ਨੂੰ ਧਾਰਨ ਕਰ ਲੈਂਦੀਆਂ ਹਨ, ਜਿਨ੍ਹਾਂ ਕਰਕੇ ਸੰਗਤ ਜੀ ਉਹ ਨੈਗੇਟਿਵ ਐਨਰਜੀ ਸਾਡੇ ਘਰੇ ਦਾਖਲ ਹੋ ਸਕਦੀ ਹੈ। ਇਸ ਕਰਕੇ ਜੇਕਰ ਤੁਸੀਂ ਪੁਰਾਣੀਆਂ ਚੀਜ਼ਾਂ ਜਾਂ ਸੈਕਿੰਡ ਹੈਂਡ ਚੀਜ਼ਾਂ ਨੂੰ ਘਰ ਵਿੱਚ ਖਰੀਦ ਕੇ ਲਿਆਉਂਦੇ ਹੋ ਤਾਂ ਹਮੇਸ਼ਾ ਯਾਦ ਰੱਖੋ ਉਸ ਨੂੰ ਤੁਸੀਂ ਸੋਮਵਾਰ ਵਾਲੇ ਦਿਨ ਹੀ ਘਰ ਵਿੱਚ ਲਿਆਉਣਾ ਹੈ ਜੀ। ਇਸੇ ਤਰ੍ਹਾਂ ਹੀ ਸੰਗਤ ਜੀ, ਇਹ ਕੁਝ ਕੰਮ ਸਨ ਜੋ ਤੁਸੀਂ ਵੀਰਵਾਰ ਵਾਲੇ ਦਿਨ ਕਰਨੇ ਸਨ ਅਤੇ ਕੁਝ ਕੰਮ ਸਨ ਜੋ ਤੁਸੀਂ ਵੀਰਵਾਰ ਵਾਲੇ ਦਿਨ ਨਹੀਂ ਕਰਨੇ ਸਨ। ਇਸ ਕਰਕੇ ਇਸ ਤਰ੍ਹਾਂ ਦਾ ਬੈਲੈਂਸ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਣਾਈ ਰੱਖਣਾ ਹੈ ਜੀ। ਮੈਨੂੰ ਉਮੀਦ ਹੈ ਕਿ ਅੱਜ ਤੋਂ ਬਾਅਦ ਤੁਸੀਂ ਇਸ ਗੱਲਾਂ ਦਾ ਧਿਆਨ ਰੱਖੋਗੇ। ਅਤੇ ਸੰਗਤ ਜੀ, ਜੇਕਰ ਇਸੇ ਤਰ੍ਹਾਂ ਦੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਅਤੇ ਇਸੇ ਤਰ੍ਹਾਂ ਦੇ ਉਪਾਅ ਵੀ ਤੁਸੀਂ ਦੇਖਣਾ ਪਸੰਦ ਕਰਦੇ ਹੋ ਤਾਂ ਅੱਜ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਤੁਹਾਨੂੰ ਬਹੁਤ ਵਧੀਆ ਵੀਡੀਓਜ਼ ਦੇਖਣ ਨੂੰ ਮਿਲਦੀਆਂ ਹਨ ਜੋ ਕਿ ਹਮੇਸ਼ਾ ਹੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਤਿਆਰ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਨੂੰ ਕਰਕੇ ਬਹੁਤ ਸੰਗਤਾਂ ਨੇ ਆਪਣੀ ਜ਼ਿੰਦਗੀ ਵਿੱਚ ਲਾਭ ਪ੍ਰਾਪਤ ਕੀਤੇ ਹਨ ਜੀ। ਅਤੇ ਸੰਗਤ ਜੀ, ਇਹ ਅਜਿਹੇ ਉਪਾਅ ਹਨ ਜੋ ਕਿ ਟੂਣੇ ਟੋਟਕਿਆਂ ਤੋਂ ਬਿਲਕੁਲ ਵੱਖ ਹਨ ਜੀ। ਇਸ ਤਰ੍ਹਾਂ ਦੇ ਉਪਾਅ ਵਿਅਕਤੀਗਤ ਤੌਰ ਤੇ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਕਰਦੇ ਜੀ। ਇਸ ਕਰਕੇ ਸੰਗਤ ਜੀ, ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।